ਸਮਰਤਕਾਰ ਵੱਡੀ ਮਨਿਸਟਰ ਸੀ ਉਦੋਂ ਨਾ ਬੰਦੀ ਸਿੰਘਾਂ ਦੀਪ ਸਿੰਘ ਖੜਾ ਬੰਦੀ ਸਿੰਘ ਜੋ ਕਿ ਕੱਲ ਬਾਦਲਦਲ ਦੀ ਸਟੇਜ ਤੋਂ ਮਾਨ ਸਾਹਿਬ ਦੇ ਉਲਟ ਬੋਲੇ ਐ ਮੈਂ ਸਰਦਾਰ ਖੜਾ ਨੂੰ ਕਹਿਣਾ ਚਾਹੁੰਨੀ ਆ ਕਿ ਤੁਸੀਂ ਜੋ ਕੌਮ ਲਈ ਧਰਮ ਲਈ ਕੁਰਬਾਨੀ ਕੀਤੀ ਹੈ ਤੁਹਾਨੂੰ ਕਰੋੜਾਂ ਵਾਰ ਸਲੂਟ ਹੈ ਪਰ ਤੁਹਾਨੂੰ ਕਿਸੇ ਨੇ ਇਹ ਅਧਿਕਾਰ ਨਹੀਂ ਦਿੱਤਾ ਕਿ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੀ ਹਸਤੀ ਦੇ ਉਲਟ ਬੋਲੋ ਇਹ ਤੁਹਾਡੇ ਲਈ ਤੁਹਾਡੇ ਕਿਰਦਾਰ ਤੇ ਗਲ ਟੁਕਦੀ ਨਹੀਂ ਤੁਹਾਡੀ ਆਪ ਦੀ ਲਕੀਰ ਬਹੁਤ ਲੰਮੀ ਹੈ ਆਪਾਂ ਸਾਰੀ ਸਿੱਖ ਕੌਮ ਆਪਣੀ ਅੱਗ ਵਿੱਚ ਹੀ ਸੜੀ ਹੈ ਲੱਖਾਂ ਮੁੰਡੇ ਇਸ ਮਤਲਬ 92 78 ਤੋਂ ਲੈ ਕੇ 92 ਤੱਕ ਸ਼ਹੀਦ ਹੋਏ ਕਿਸੇ ਨੇ ਕਿਸੇ ਤੇ ਸਾਨ ਨਹੀਂ ਕੀਤਾ ਪਰ ਜਿਸ ਦਲ ਦਾ ਅਕਾਲੀ ਦਲ ਦਾ ਤੁਸੀਂ ਪੱਖਪੂਰ ਰਹੇ ਹੋ ਉਹਨਾਂ ਤੇ ਲੰਚਨ ਬੜਿਆ ਉਹਨਾਂ ਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬਹਾਰ ਦੀ ਬੇਦਬੀ ਹੋਈ ਸਿੱਖ ਸੰਗਤਾਂ ਤੇ ਕੋਟਕਪੂਰੇ ਦੇ ਚੌਂਕ 'ਚ ਪਾਠ ਕਰਦੇ ਆਂ ਤੇ ਦੰਦੇ ਪਾਣੀ ਦੇ 부ਛਾੜਾ ਮਾਰੀਆਂ ਗਈਆਂ ਗੋਲੀ ਸਿੱਕਾ ਵਰਤਿਆ ਗਿਆ ਦੋ ਸਿੰਘ ਛੀਤ ਕੀਤੇ ਗਏ ਪਾਠ ਕਰਦੀ ਸੰਗਤ ਤੇ ਜਪਜੀ ਸਾਹਿਬ ਦਾ ਪਾਠ ਹੋ ਗਿਆ ਸੀ ਜਪ ਸਾਹਿਬ ਦਾ ਪਾਠ ਹੋ ਰਿਹਾ ਸੀ ਇਹਨਾਂ ਨੇ ਸੌਦਾ ਸਾਧ ਨੂੰ ਬਿਨਾਂ ਮੰਗੇ ਮਾਫੀ ਦਿੱਤੀ ਔਰ ਲੱਖਾਂ ਰੁਪਏ ਸ਼੍ਰੋਮਣੀ ਕਮੇਟੀ ਦਾ ਐਡਾਂ ਤੇ ਲਾਤਾ ਇਹਨਾਂ ਤੇ ਲਾਂਚਨ ਬੜੇ ਨੇ ਦੋ ਸਿੰਘ ਸ਼ਹੀਦ ਕੀਤੇ ਪੁਲਿਸ ਇਹਨਾਂ ਨੇ ਅਨਪਛਾਤੀ ਦਿਖਾਈ ਔਰ ਗੁਰੂ ਗ੍ਰੰਥ ਸਾਹਿਬਹਾਰਾ ਦੀ ਬੇਅਦਬੀ ਦਾ ਦੋਸ਼ ਪੰਜ ਗਰਾਈ ਦੇ ਦੋ ਸਿੱਖਾਂ ਤੇ ਰੁਪਿੰਦਰ ਜਸਵਿੰਦਰ ਤੇ ਲਾ ਕੇ ਆਲ ਵਰਡ ਚ ਸੰਦੇਸ਼ ਦਿੱਤਾ ਕਿ ਸਿੱਖ ਆਪ ਹੀ ਆਪਦੇ ਇਸ਼ਟ ਦੀ ਬਦਨਾਮੀ ਕਰਦੇ ਆਪਦੀ ਬੇਅਦਬੀ ਕਰਦੇ ਨੇ ਸੋ ਖੇੜਾ ਸਾਹਿਬ ਤੁਹਾਡਾ ਹੱਕ ਨਹੀਂ ਬਣਦਾ ਇਹਨਾਂ ਦੀ ਮਦਦ ਕਰਨ ਦਾ ਇਹਨਾਂ ਨੇ ਸੁਮੇਧ ਸੈਣੀ ਨੂੰ ਐਡੇ ਉੱਚੇ ਅਹੁਦੇ ਦਿੱਤੇ ਜਿਨੇ ਇਜਹਾਰ ਆਲਮ ਜੀ ਨੇ ਆਲਮ ਸੈਨਾ ਬਣਾ ਕੇ ਸਿੱਖ ਨੌਜਵਾਨਾਂ ਦੀ نسل 쿠ਸੀ ਕੀਤੀ ਸੀ ਉਹਨਾਂ ਨੂੰ ਆਦੇ ਦਿੱਤੇ ਇਹ ਬਾਦਲਦਲੀਆਂ ਦੇ ਰਾਜ ਵਿੱਚ ਹੀ ਸ਼੍ਰੋਮਣੀ ਕਮੇਟੀ ਦੇ ਨਾਂ ਹੇਠ ਪੁਸਤਕ ਛਪੀ ਸਿੱਖ ਇਤਿਹਾਸ ਜਿਹਦੇ ਵਿੱਚ ਸਾਡੇ ਗੁਰੂਆਂ ਦੇ ਉਲਟ ਲਿਖਿਆ ਗਿਆ ਜੇ ਤੁਹਾਡੇ ਬੰਦੀ ਸਿੰਘਾਂ ਦੀ ਗੱਲ ਕਰਨ ਵਾਲੇ ਹੁੰਦੇ ਤਾਂ ਕਿੰਨੇ ਸਾਲੇ ਨਾਲੇ ਰਾਜ ਭਾ ਘੰਡਾਏ ਆ ਬੀਬਾ ਹਰ ਸਿਮਰਤ ਕੌਰ ਵੱਡੀ ਮਨਿਸਟਰ ਸੀ ਉਦੋਂ ਨਾਲ ਬੰਦੀ ਸਿੰਘਾਂ ਦੀ ਗੱਲ ਕੀਤੀ ਇਹੀ ਸੁਖਵੀਰ ਬਾਦਲ ਕਹਿੰਦਾ ਸੀ ਕਾਤਲ ਹਵਾਰਾ ਕੀ ਕੌਮ ਨੂੰ ਮਤਲਬ ਸੇਹ ਦੇਊਗਾ ਸੋ ਇਹਨਾਂ ਦੀ ਗੱਲ ਕਰਨੀ ਤਾਂ ਬਹੁਤ ਇੱਕ ਹੱਸੋ ਹੀ ਨਹੀਂ ਗੱਲ ਐ ਔਰ ਜਿਨ੍ਹਾਂ ਦੇ ਉਲਟ ਤੁਸੀਂ ਬੋਲ ਰਹੇ ਹੋ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਹਾੜ ਜਿੱਡੀ ਕੁਰਬਾਨੀ ਐ ਆਲ ਵਰਡ ਉਹਨਾਂ ਦਾ ਸਤਿਕਾਰ ਕਰਦਾ ਐ ਅੱਜ ਬਾਹਰਲੇ ਮੁਲਕਾਂ 'ਚ ਉਹਨਾਂ ਦਾ ਸਤਿਕਾਰ ਐ ਯੂਨੋ ਤੱਕ ਉਹਨਾਂ ਦੀ ਗੱਲ ਸੁਣੀ ਜਾਂਦੀ ਐ ਅੱਜ 2 ਲੱਖ ਵੋਟ ਉਹਨਾਂ ਨੂੰ ਸੰਗਰੂਰ ਦੇ ਲੋਕਾਂ ਨੇ ਪਾਈ ਸਾਰੇ ਪੰਜਾਬ 'ਚ 6 ਲੱਖ ਦੇ ਮਤਲਬ ਨੇੜੇ-ਤੇੜੇ ਵੋਟ ਮਿਲੀ ਐ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਉਹਨਾਂ ਦਾ ਇੱਕ ਵਿਕਾਰ ਆ ਉਹਨਾਂ ਦੀ ਇੱਕ ਹਸਤੀ ਐ 40 ਸਾਲ ਉਹਨਾਂ ਦੇ ਕੌਮ ਦੇ ਲੇਖੇ ਲਾਏ ਐ ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਨੀ ਆ ਸਤਕਾਰਯੋਗ ਵੀਰ ਖਿਹੜਾ ਸਾਹਿਬ ਸਾਰੇ ਬੰਦੀ ਸਿੰਘ ਸਤਕਾਰਯੋਗ ਹੈ ਤੁਹਾਡੀ ਕੁਰਬਾਨੀ ਬਹੁਤ ਵੱਡੀ ਹੈ ਤੁਹਾਨੂੰ ਕਰੋੜਾਂ ਵਾਰ ਸਲੂਟ ਹੈ ਪਰ ਇਹ ਕੰਮ ਜੋ ਤੁਸੀਂ ਕਰ ਰਹੇ ਹੋ ਦੂਜਿਆਂ ਨੂੰ ਨੀਮਾ ਦਿਖਾਉਣ ਵਾਲਾ ਜਾਂ ਬਾਦਲ ਦਲੀਆਂ ਨੂੰ ਤੂੰ ਕੋਈ ਫਾਇਦਾ ਦੇਣਾ ਚਾਹੁੰਦੇ ਉਹ ਕਦੇ ਵੀ ਸੰਭਵ ਨਹੀਂ ਇਹ ਗੁਰੂ ਸਾਹਿਬ ਦੇ ਦਰਕਾਰੇ ਹੋਏ ਨੇ ਇਹਨਾਂ ਦੇ ਟਾਈਮ ਜਥੇਦਾਰ ਕੋਂਕੇ ਦੀ ਮਤਲਬ ਫਾਈਲ ਇਹਨਾਂ ਨੇ ਆਪਦੀ ਮਤਲਬ ਕੁਰਸੀ ਥੱਲੇ ਨੱਪ ਕੇ ਰੱਖੀ ਜਥੇਦਾਰ ਕੋਂਕੇ ਜੋ ਕੌਮ ਦਾ ਇੱਕ ਜਥੇਦਾਰ ਸੀ ਅਕਾਲ ਤਖਤ ਸਾਹਿਬ ਦਾ ਜਿਹਨੂੰ ਪੁਲਿਸ ਨੇ ਅਨਮਨੁੱਖੀ ਤਸ਼ੱਦਦ ਕਰਕੇ ਵੱਡ-ਵੱਡ ਕੇ ਟੋਟੇ ਕਰ-ਕਰਕੇ ਸੀਐਸਟਾਫ ਚ ਉਹਨਾਂ ਦੀ ਲਾਸ਼ ਨੂੰ ਨਹਿਰ ਚ ਵਹਾਇਆ ਸੀ ਉਸ ਅਕਾਲੀ ਦਲ ਦੀ ਤੁਸੀਂ ਪੁਸ਼ਤਪਨਾਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਗੁਰੂ ਦੇ ਦਰਕਾਰੇ ਵਿਆ ਇਹਨਾਂ ਦਾ ਟਾਈਮ ਨਹੀਂ ਆਉਣਾ ਪਰ ਦੂਜੇ ਪਾਸੇ ਜਿਹੜੇ ਤੁਸੀਂ ਸਿੱਖਾਂ ਨੂੰ ਨਿੰਦ ਰਹੇ ਹੋ ਉਹ ਨਿੰਦਨ ਦਾ ਤੁਹਾਨੂੰ ਅਧਿਕਾਰ ਕਿਸੇ ਨੇ ਨਹੀਂ ਦਿੱਤਾ ਸਤਕਾਰ ਜੋ ਖੜਾ ਸਾਹਿਬ ਤੁਹਾਡੀ ਕੁਰਬਾਨੀ ਬਹੁਤ ਵੱਡੀ ਹੈ ਆਪਣੇ ਵਕਾਰ ਦੇ ਹਿਸਾਬ ਨਾਲ ਆਪਣੇ ਕਿਰਦਾਰ ਦੇ ਹਿਸਾਬ ਨਾਲ ਗੱਲ ਕਰੋ ਇਹ ਕਰਕੇ ਤੁਸੀਂ ਆਲ ਵਰਡ ਵਿੱਚ ਆਪਣੀ ਉਹ ਹੀ ਕਰਾਈ ਹੈ ਜੋ ਕਿ ਤੁਹਾਡਾ ਹੱਕ ਨਹੀਂ ਮੰਨਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਬਹੁਤ ਵੱਡੀ ਕੁਰਬਾਨੀ ਹੈ ਦੂਜੇ ਪਾਸੇ ਤੁਸੀਂ ਭਾਈ ਅਮਰਤਪਾਲ ਸਿੰਘ ਨੂੰ ਨਿੰਦ ਰਹੇ ਹੋ ਕੀ ਤੁਸੀਂ ਉਹਨਾਂ ਦਾ ਮਾੜਾ ਵੇਖ ਲਿਆ ਕੀ ਉਹਨਾਂ ਨੇ ਕੌਮ ਦਾ ਮਾੜਾ ਕਰਤਾ ਨਸ਼ੇ ਛੁਡਾ ਰਿਹਾ ਇੱਕ ਨੌਜਵਾਨ ਔਰ ਉਹਨਾਂ ਨੂੰ ਸਾਡੇ ਨੌਜਵਾਨਾਂ ਨੂੰ ਅਸੀਂ ਅੱਗ ਹੀ ਰੋਣੇ ਆ ਕਿ ਸਿੱਖਾਂ ਦਾ ਮਤਲਬ ਹੀ ਮਾਂ ਦਾ ਸਲੂਕ ਹੁੰਦਾ ਹੈ ਸਾਡੇ ਨੌਜਵਾਨ ਨੂੰ ਚੱਕ ਚੱਕ ਕੇ ਅਸਾਮ ਦੀਆਂ ਜੇਲਾਂ ਚ ਭੇਜਿਆ ਉਦੋਂ ਤੁਹਾਡਾ ਹਿਰਦਾ ਨਹੀਂ ਰੋਇਆ ਤੇ ਜਦੋਂ ਖੈੜਾ ਸਾਹਿਬ ਜਦੋਂ ਬਾਦਲ ਦੇ ਟਾਈਮ ਚ ਸੌਦਾ ਸਾਡੇ ਪੋਸਟਰਾਂ ਨੂੰ ਪੁਲਸ ਲਾ ਕੇ ਮਤਲਬ ਉਹਨਾਂ ਦੀ ਪ੍ਰੋਟੈਕਸ਼ਨ ਕੀਤੀ ਗਈ ਸੌਦਾ ਸਾਧਵੇਂ ਗੁਰੂ ਸਾਹਿਬ ਦਾ ਵੇਸ ਬਣਾਇਆ ਚੰਦੂ ਮਾਜਰਾ ਕਹਿੰਦਾ ਸੁਖਵੀਰ ਬਾਦਲ ਨੇ ਮੈਨੂੰ ਪੁਸ਼ਾਕ ਦਿੱਤੀ ਸੀ ਮੈਂ ਪੁਸ਼ਾਕ ਕੇ ਆਇਆ ਸੌਦਾ ਸਾਧ ਦੇ ਸਿੱਖਾਂ ਦੇ ਮਤਲਬ ਮਾਫੀ ਮੰਗੀ ਨਹੀਂ ਅਕਾਲ ਤਖਤ ਸਾਹਿਬ ਤੋਂ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਸਿੱਖ ਕੌਮ ਦਾ ਸਰਮਾਇਆ ਵਰਤਿਆ ਐਡਾ ਲਾਂਚ ਤੁਸੀਂ ਕਹਿੰਦੇ ਧਾਮੀ ਸਾਹਿਬ ਬੰਦੀ ਸਿੰਘਾਂ ਦੀ ਮਦਦ ਕਰਦੇ ਉਹਨਾਂ ਦਾ ਹੀ ਫਰਜ ਹੈ ਸ਼੍ਰੋਮਣੀ ਕਮੇਟੀ ਕਿਸ ਵਾਸਤੇ ਹੈ ਕਰੋੜਾਂ ਅਰਬਾਂ ਰੁਪਈਆ ਦਾ ਬਜਟ ਹੈ ਤਾਮੀ ਸਾਹਿਬ ਦੀ ਥਾਂ ਤੇ ਕੋਈ ਹੋਰ ਵੀ ਪ੍ਰਧਾਨ ਹੁੰਦਾ ਉਹਦਾ ਵੀ ਇਹੀ ਫਰਜ ਸੀ ਕਿ ਬੰਦੀ ਸਿੰਘਾਂ ਦੇ ਪਰਿਵਾਰਾਂ ਦੀ ਮਦਦ ਕਰੇ ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਸਰਦਾਰ ਗੁਰਦੀਪ ਸਿੰਘ ਖੜਾ ਜੀ ਬੜੀ ਤੁਹਾਡੀ ਕੌਮ ਲਈ ਕੁਰਬਾਨੀ ਹੈ ਕੌਮ ਸਦਾ ਤੁਹਾਡੀ ਰਿਣੀ ਰਹੂਗੀ ਤੁਹਾਨੂੰ ਸਲੂਟ ਹੈ ਤੁਹਾਡੇ ਮਾਪਿਆਂ ਨੂੰ ਸਲੂਟ ਹੈ ਅਸੀਂ ਇਹ ਅੱਗ 'ਚ ਸਾਰੀ ਸਿੱਖ ਕੌਮ ਹੀ ਮਤਲਬ ਆਪਣੀ ਅੱਗ 'ਚ ਸੜੇ ਆ ਲੱਖਾਂ ਮੁੰਡੇ ਸ਼ਹੀਦ ਹੋ ਗਏ ਕਿਸੇ ਨੇ ਕਿਸੇ ਤੋਂ ਕੋਈ ਸਾਨ ਨਹੀਂ ਕੀਤਾ ਆਪਦੀ ਅੱਗ 'ਚ ਸੜੇ ਆ ਇਹੋ ਜਿਹੇ ਇਹੋ ਜਿਹੇ ਦਰਸ਼ਨੀ ਨੌਜਵਾਨ ਸ਼ਹੀਦ ਹੋ ਗਏ ਸਾਡੀ ਇਸ ਕੌਮ ਦੀ ਲੜਾਈ ਵਿੱਚ ਕੌਮ ਦੀ ਅਣਖ ਦੀ ਲੜਾਈ ਵਿੱਚ ਅੱਜ ਸਾਡੇ ਮੁੱਦੇ ਹੋਰ ਵੱਡੇ ਨੇ ਅੱਜ ਸੀ ਘਟ ਗਿੰਤੀਆਂ ਸਾਡੀਆਂ ਬੱਚੀਆਂ ਜੱਜ ਦੇ ਪੇਪਰ ਦੇਣ ਜਾਂਦੀਆਂ ਉਹਨਾਂ ਦੇ ਕੜੇ ਲਵਾ ਲਏ ਜਾਂਦੇ ਨੇ ਸਾਡੇ ਤੋਂ ਅੱਜ ਪੰਜਾਬ ਦੇ ਪਾਣੀ ਖੋਏ ਜਾ ਰਹੇ ਨੇ ਸਾਡੇ ਪੰਜਾਬ ਵਿੱਚ ਜਾਣਬੁੱਝ ਕੇ ਨਸ਼ੇ ਪ੍ਰਮੋਟ ਕੀਤੇ ਜਾ ਰਹੇ ਨੇ ਅੱਜ ਸਾਡੇ ਨੌਜਵਾਨ ਪ੍ਰਵਾਸ ਕਰ ਗਏ ਨੇ ਚੰਡੀਗੜ੍ਹ ਸਾਡੇ ਤੋਂ ਖੋਹ ਲਿਆ ਸਾਡੇ ਤੇ ਭਾਖੜਾ ਮਸਲਤ ਹੈ ਜਦੋਂ ਜੀ ਕਰਦਾ ਪਾਣੀ ਛੱਡ ਦਿੰਦੇ ਆ ਬੜੀਆਂ ਪੰਜਾਬ ਦੇ ਕੋਲ ਮਸਲੇ ਆ ਤੁਸੀਂ ਉਹਨਾਂ ਮਸਲਿਆਂ ਤੇ ਗੌਰ ਕਰੋ ਜੇ ਸਿੱਖ ਕੌਮ ਨੂੰ ਕੁਝ ਦੇਣਾ ਚਾਹੁੰਦੇ ਹੋ ਨਾ ਕਿ ਬਦਲਦਲ ਦੀ ਸਟੇਜ ਤੋਂ ਬਦਲਦਲ ਦੀ ਮਦਦ ਕਰਨ ਵਾਸਤੇ ਸਿੱਖ ਕੌਮ ਦੇ ਨਾਲ ਖੜਿਆ 40 ਸਾਲ ਤੋਂ ਸਰਦਾਰ ਸਿੰਘ ਰਣਜੀਤ ਸਿੰਘ ਮਾਨ ਜਿਨ੍ਹਾਂ ਦੀ ਪਹਾੜ ਜਿੱਡੀ ਸ਼ਖਸੀਅਤ ਹੈ ਜਿਨ੍ਹਾਂ ਨੇ ਪਹਾੜ ਜਿੱਡੇ ਉਹਦੇ ਨੂੰ ਲੱਤ ਮਾਰੀ ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ ਡੀਆਈਜੀ ਦਾ ਉਹਦਾ ਛੱਡਿਆ ਆਪਾਂ ਸਰਦਾਰ ਮਾਨ ਦੀ ਕਿਰਦਾਰ ਕੁਸ਼ੀ ਕਰਨ ਦਾ ਹੱਕ ਤੁਹਾਨੂੰ ਕਿਸੇ ਨੇ ਨਹੀਂ ਦਿੱਤਾ ਨਾ ਹੀ ਸਿੱਖ ਕੌਮ ਇਸ ਗੱਲ ਲਈ ਤੁਹਾਨੂੰ ਮਤਲਬ ਸ਼ਾਬਾਸ਼ੀ ਦੇਏਗੀ ਸਿੱਖ ਕੌਮ ਵਿੱਚ ਅੱਜ ਤੁਹਾਡਾ ਵਕਾਰ ਕਟਿਆ ਹੀ ਐ ਸਲੂਟ ਆ ਤੁਹਾਡੀ ਕੁਰਬਾਨੀ ਨੂੰ ਸਾਰੇ ਬੰਦੀ ਸਿੰਘ ਸਾਡੇ ਸਿਫਤ ਸਲਾਹਯੋਗ ਨੇ ਪਰ ਇਹ ਕੰਮ ਨਾ ਕਰੋ ਬਾਦਲਦਲ ਵਾਲਿਆਂ ਨੂੰ ਤੁਸੀਂ ਦੇਣ ਦੀ ਕੋਸ਼ਿਸ਼ ਕਰ ਰਹੇ ਹੋ ਲਾਭ ਉਹ ਲਾਭ ਲੈਣ ਯੋਗ ਨਹੀਂ ਉਹਨਾਂ ਨੇ ਤਾਂ ਸਿੱਖਾਂ ਨੂੰ ਕੋਟਕਪੁਰੇ ਦੇ ਚੌਕ 'ਚ ਬਹੁਤ ਬੁਰੀ ਤਰ੍ਹਾਂ ਕੁੱਟਿਆ ਗੰਦੇ ਪਾਣੀ ਦੇ ਬੁਛਾੜਾ ਮਾਰੀਆਂ ਜਪਜੀ ਸਾਹਿਬ ਦਾ ਪਾਠ ਹੋ ਚੁੱਕਾ ਹੈ ਜਪਸਾਹਿਬ ਦਾ ਪਾਠ ਚੱਲ ਰਿਹਾ ਸੀ ਉਹ ਕਦੇ ਵੀ ਬਖਸ਼ੇ ਨਹੀਂ ਜਾਣਗੇ ਗੁਰੂ ਦੀ ਦਰਗਾਹ ਦਰਗਾਹ ਵੀਰ ਸਿੰਘ ਖਹਿੜਾ ਬੰਦੀ ਸਿੰਘ ਜੋ ਕਿ ਕੱਲ ਬਾਦਲਦਲ ਦੀ ਸਟੇਜ ਤੋਂ ਮਾਨ ਸਾਹਿਬ ਦੇ ਉਲਟ ਬੋਲੇ ਹੈ ਮੈਂ ਸਰਦਾਰ ਖੜਾ ਨੂੰ ਕਹਿਣਾ ਚਾਹੁੰਨੀ ਆ ਕਿ ਤੁਸੀਂ ਜੋ ਕੌਮ ਲਈ ਧਰਮ ਲਈ ਕੁਰਬਾਨੀ ਕੀਤੀ ਹੈ ਤੁਹਾਨੂੰ ਕਰੋੜਾਂ ਵਾਰ ਸਲੂਟ ਹੈ ਪਰ ਤੁਹਾਨੂੰ ਕਿਸੇ ਨੇ ਇਹ ਅਧਿਕਾਰ ਨਹੀਂ ਦਿੱਤਾ ਕਿ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੀ ਹਸਤੀ ਦੇ ਉਲਟ ਬੋਲੋ ਇਹ ਤੁਹਾਡੇ ਲਈ ਤੁਹਾਡੇ ਕਿਰਦਾਰ ਤੇ ਗਲ ਟੁਕਦੀ ਨਹੀਂ ਤੁਹਾਡੀ ਆਪ ਦੀ ਲਕੀਰ ਬਹੁਤ ਲੰਮੀ ਹੈ ਆਪਾਂ ਸਾਰੀ ਸਿੱਖ ਕੌਮ ਆਪਣੀ ਅੱਗ ਵਿੱਚ ਹੀ ਸੜੀ ਹੈ ਲੱਖਾਂ ਮੁੰਡੇ ਇਸ ਮਤਲਬ 92 78 ਤੋਂ ਲੈ ਕੇ 99 ਤੱਕ ਸ਼ਹੀਦ ਹੋਏ ਕਿਸੇ ਨੇ ਕਿਸੇ ਤੇ ਸਾਣ ਨਹੀਂ ਕੀਤਾ ਪਰ ਜਿਸ ਦਲ ਦਾ ਅਕਾਲੀ ਦਲ ਦਾ ਤੁਸੀਂ ਪੱਖਪੂਰ ਰਹੇ ਹੋ ਉਹਨਾਂ ਤੇ ਲੰਚਨ ਬੜੇ ਐ ਉਹਨਾਂ ਦੇ ਰਾਜ ਵਿੱਚ ਗੁਰਗ੍ਰਾਂਦ ਸਾਹਿਬ ਮਹਾਰਾਜ ਦੀ ਬੇਦਬੀ ਹੋਈ ਸਿੱਖ ਸੰਗਤਾਂ ਤੇ ਕੋਟਕਪੂਰੇ ਦੇ ਚੌਂਕ 'ਚ ਪਾਠ ਕਰਦੇ ਆਂ ਤੇ ਜੰਦੇ ਪਾਣੀ ਦੇ ਬੁਛਾੜਾ ਮਾਰੀਆਂ ਗਈਆਂ ਗੋਲੀ ਸਿੱਕਾ ਵਰਤਿਆ ਗਿਆ ਦੋ ਸਿੰਘ ਸ਼ਹੀਦ ਕੀਤੇ ਗਏ ਪਾਠ ਕਰਦੀ ਸੰਗਤ ਤੇ ਜਪਜੀ ਸਾਹਿਬ ਦਾ ਪਾਠ ਹੋ ਗਿਆ ਸੀ ਜਪ ਸਾਹਿਬ ਦਾ ਪਾਠ ਹੋ ਰਿਹਾ ਸੀ ਇਹਨਾਂ ਨੇ ਸੌਦਾ ਸਾਧ ਨੂੰ ਬਿਨਾਂ ਮੰਗੇ ਮਾਫੀ ਦਿੱਤੀ ਔਰ ਲੱਖਾਂ ਰੁਪਏ ਸ਼ੌਮਣੀ ਕਮੇਟੀ ਦਾ ਐਡਾਂ ਤੇ ਲਾਤਾ ਇਹਨਾਂ ਤੇ ਲੰਚਨ ਬੜੇ ਨੇ ਦੋ ਸਿੰਘ ਸ਼ਹੀਦ ਕੀਤੇ ਪੁਲਿਸ ਇਹਨਾਂ ਨੇ ਅਨਪਛਾਤੀ ਦਿਖਾਈ ਅਰਧੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਦੋਸ਼ ਪੰਜ ਗ੍ਰਾਈਂ ਦੇ ਦੋ ਸਿੱਖਾਂ ਤੇ ਰੁਪਿੰਦਰ ਜਸਵਿੰਦਰ ਤੇ ਲਾ ਕੇ ਆਲ ਵਰਡ ਚ ਸੰਦੇਸ਼ ਦਿੱਤਾ ਕਿ ਸਿੱਖ ਆਪ ਹੀ ਆਪਦੇ ਇਸ਼ਟ ਦੀ ਬਦਨਾਮੀ ਕਰਦੇ ਆਪਦੀ ਬੇਅਦਬੀ ਕਰਦੇ ਨੇ ਸੋ ਖੇੜਾ ਸਾਹਿਬ ਤੁਹਾਡਾ ਹੱਕ ਨਹੀਂ ਬਣਦਾ ਇਹਨਾਂ ਦੀ ਮਦਦ ਕਰਨ ਦਾ ਇਹਨਾਂ ਨੇ ਸੁਮੇਧ ਸੈਣੀ ਨੂੰ ਐਡੇ ਉੱਚੇ ਅਹੁਦੇ ਦਿੱਤੇ ਜਿਨੇ ਇਜਹਾਰ ਆਲਮ ਜੀ ਨੇ ਆਲਮ ਸੈਨਾ ਬਣਾ ਕੇ ਸਿੱਖ ਨੌਜਵਾਨਾਂ ਦੀ ਨਸਲ ਕੁਸੀ ਕੀਤੀ ਸੀ ਉਹਨਾਂ ਨੂੰ ਅਹੁਦੇ ਦਿੱਤੇ ਇਹ ਬਾਦਲ ਦਲੀਆਂ ਦੇ ਰਾਜ ਵਿੱਚ ਹੀ ਸ਼੍ਰੋਮਣੀ ਕਮੇਟੀ ਦੇ ਨਾਂ ਹੇਠ ਪੁਸਤਕ ਛਪੀ ਸਿੱਖ ਇਤਿਹਾਸ ਦੀ ਦੇ ਵਿੱਚ ਸਾਡੇ ਗੁਰੂਆਂ ਦੇ ਉਲਟ ਲਿਖਿਆ ਗਿਆ ਜੇ ਤੁਹਾਡੇ ਬੰਦੀ ਸਿੰਘਾਂ ਦੀ ਗੱਲ ਕਰਨ ਵਾਲੇ ਹੁੰਦੇ ਤਾਂ ਕਿੰਨੇ ਸਾਲੇ ਨਾਲੇ ਰਾਜ ਭਾਗ ਹੰਡਾਏ ਆ ਬੀਬਾ ਹਰ ਸਿਮਰਤ ਕੌਰ ਵੱਡੀ ਮਨਿਸਟਰ ਸੀ ਉਦੋਂ ਨਾਲ ਬੰਦੀ ਸਿੰਘਾਂ ਦੀ ਗੱਲ ਕੀਤੀ ਇਹੀ ਸੁਖਵੀਰ ਬਾਦਲ ਕਹਿੰਦਾ ਸੀ ਕਾਤਲ ਹਵਾਰਾ ਕੀ ਕੌਮ ਨੂੰ ਮਤਲਬ ਸੇਹ ਦੇਊਗਾ ਸੋ ਇਹਨਾਂ ਦੀ ਗੱਲ ਕਰਨੀ ਤਾਂ ਬਹੁਤ ਇੱਕ ਹਾਸੋ ਹੀ ਨਹੀਂ ਗੱਲ ਹੈ ਔਰ ਜਿਨ੍ਹਾਂ ਦੇ ਉਲਟ ਤੁਸੀਂ ਬੋਲ ਰਹੇ ਹੋ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾੜ ਜਿੱਡੀ ਕੁਰਬਾਨੀ ਹੈ ਆਲ ਵਰਡ ਉਹਨਾਂ ਦਾ ਸਤਿਕਾਰ ਕਰਦਾ ਹੈ ਅੱਜ ਬਾਹਰਲੇ ਮੁਲਕਾਂ ਤੇ ਉਹਨਾਂ ਦਾ ਸਤਿਕਾਰ ਹੈ ਯੂਨੋ ਤੱਕ ਉਹਨਾਂ ਦੀ ਗੱਲ ਸੁਣੀ ਜਾਂਦੀ ਹੈ ਅੱਜ 2 ਲੱਖ ਵੋਟ ਉਹਨਾਂ ਨੂੰ ਸੰਗਰੂਰ ਦੇ ਲੋਕਾਂ ਨੇ ਪਾਈ ਸਾਰੇ ਪੰਜਾਬ ਵਿੱਚ 6 ਲੱਖ ਦੇ ਮਤਲਬ ਨੇੜੇ ਤੇੜੇ ਵੋਟ ਮਿਲੀ ਹੈ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਉਹਨਾਂ ਦਾ ਇੱਕ ਵਿਕਾਰ ਆ ਉਹਨਾਂ ਦੀ ਇੱਕ ਹਸਤੀ ਹੈ 40 ਸਾਲ ਉਹਨਾਂ ਦੇ ਕੌਮ ਦੇ ਲੇਖੇ ਲਾਏ ਆ ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਨੀ ਆ ਸਤਿਕਾਰਯੋਗ ਵੀਰ ਖਿਹੜਾ ਸਾਹਿਬ ਸਾਰੇ ਬੰਦੀ ਸਿੰਘ ਸਤਿਕਾਰਯੋਗ ਹੈ ਤੁਹਾਡੀ ਕੁਰਬਾਨੀ ਬਹੁਤ ਵੱਡੀ ਹੈ ਤੁਹਾਨੂੰ ਕਰੋੜਾਂ ਵਾਰ ਸਲੂਟ ਹੈ ਪਰ ਇਹ ਕੰਮ ਜੋ ਤੁਸੀਂ ਕਰ ਰਹੇ ਹੋ ਦੂਜਿਆਂ ਨੂੰ ਨੀਮਾ ਦਿਖਾਉਣ ਵਾਲਾ ਜਾਂ ਬਾਦਲ ਦਲੀਆਂ ਨੂੰ ਤੂੰ ਕੋਈ ਫਾਇਦਾ ਦੇਣਾ ਚਾਹੁੰਦੇ ਉਹ ਕਦੇ ਵੀ ਸੰਭਵ ਨਹੀਂ ਇਹ ਗੁਰੂ ਸਾਹਿਬ ਦੇ ਦਰਕਾਰੇ ਹੋਏ ਨੇ ਇਹਨਾਂ ਦੇ ਟਾਈਮ ਜਥੇਦਾਰ ਕੋਂਕੇ ਦੀ ਮਤਲਬ ਫਾਈਲ ਇਹਨਾਂ ਨੇ ਆਪਦੀ ਮਤਲਬ ਕੁਰਸੀ ਥੱਲੇ ਨੱਪ ਕੇ ਰੱਖੀ ਜਥੇਦਾਰ ਕੋਂਕੇ ਜੋ ਕੌਮ ਦਾ ਇੱਕ ਜਥੇਦਾਰ ਸੀ ਅਕਾਲ ਤਖਤ ਸਾਹਿਬ ਦਾ ਜਿਹਨੂੰ ਪੁਲਿਸ ਨੇ ਅਨਮਨੁੱਖੀ ਤਸ਼ੱਦਦ ਕਰਕੇ ਵੱਡ ਵੱਡ ਕੇ ਟੋਟੇ ਕਰ ਕਰਕੇ ਸੀਐਸਟਾਫ ਚ ਉਹਨਾਂ ਦੀ ਲਾਸ਼ ਨੂੰ ਨਹਿਰ ਚ ਵਹਾਇਆ ਸੀ ਉਸ ਅਕਾਲੀ ਦਲ ਦੀ ਤੁਸੀਂ ਪੁਸ਼ਤਪਨਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਗੁਰੂ ਦੇ ਦਰਕਾਰੇ ਵਿਆ ਇਹਨਾਂ ਦਾ ਟਾਈਮ ਨਹੀਂ ਆਉਣਾ ਪਰ ਦੂਜੇ ਪਾਸੇ ਜਿਹੜੇ ਤੁਸੀਂ ਸਿੱਖਾਂ ਨੂੰ ਨਿੰਦ ਰਹੇ ਹੋ ਉਹ ਨਿੰਦਨ ਦਾ ਤੁਹਾਨੂੰ ਅਧਿਕਾਰ ਕਿਸੇ ਨੇ ਨਹੀਂ ਦਿੱਤਾ ਸਤਕਾਰ ਜੋ ਖੜਾ ਸਾਹਿਬ ਤੁਹਾਡੀ ਕੁਰਬਾਨੀ ਬਹੁਤ ਵੱਡੀ ਹੈ ਆਪਣੇ ਵਕਾਰ ਦੇ ਹਿਸਾਬ ਨਾਲ ਆਪਣੇ ਕਿਰਦਾਰ ਦੇ ਹਿਸਾਬ ਨਾਲ ਗੱਲ ਕਰੋ ਇਹ ਕਰਕੇ ਤੁਸੀਂ ਆਲ ਵਰਡ ਵਿੱਚ ਆਪਣੀ ਉਹੀ ਕਰਾਈ ਹੈ ਜੋ ਕਿ ਤੁਹਾਡਾ ਹੱਕ ਨਹੀਂ ਮੰਨਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਬਹੁਤ ਵੱਡੀ ਕੁਰਬਾਨੀ ਹੈ ਦੂਜੇ ਪਾਸੇ ਤੁਸੀਂ ਭਾਈ ਅਮਰਤਪਾਲ ਸਿੰਘ ਨੂੰ ਨਿੰਦ ਰਹੇ ਹੋ ਕੀ ਤੁਸੀਂ ਉਹਨਾਂ ਦਾ ਮਾੜਾ ਵੇਖ ਲਿਆ ਕੀ ਉਹਨਾਂ ਨੇ ਕੌਮ ਦਾ ਮਾੜਾ ਕਰਤਾ ਨਸ਼ੇ ਛੁਡਾ ਰਿਹਾ ਇੱਕ ਨੌਜਵਾਨ ਔਰ ਉਹਨਾਂ ਨੂੰ ਸਾਡੇ ਨੌਜਵਾਨਾਂ ਨੂੰ ਅਸਤੱਗਈ ਰੋਣੇ ਆ ਕਿ ਸਿੱਖ